ਹੁਣ ਇਸ ਟਾਈਮ ਸਭ ਤੋਂ ਪਹਿਲਾ ਪ੍ਰੋਸੈਸ ਇਹੀ ਆ, ਪਹਿਲੇ ਨੰਬਰ ਤੇ ਵੀ ਜਿਹੜੇ ਲਾਲ ਲਕੀਰ ਦੇ ਅੰਡਰ ਮਕਾਨ ਆ ਗਏ, ਉਹਦਾ ਇੱਕ ਵਾਰੀ ਨਾਮ ਰਜਿਸਟਰਡ ਕਰਾਉਣਾ ਜ਼ਰੂਰੀ ਹੈ। ਫੇਰ ਇਹ ਤੁਹਾਡੀ ਰਜਿਸਟਰੀ ਹੋਊਗੀ, ਫੇਰ ਇਹ ਤੁਹਾਡੀ ਫਰਦ ਨਿਕਲੂਗੀ ਕਿ ਸਾਡਾ ਮਕਾਨ ਲਾਲ ਲਕੀਰ ਦੇ ਅੰਡਰ ਚ ਆ ਰਿਹਾ। ਤੁਸੀਂ ਉਸ ਬੰਦੇ ਨੂੰ ਆਧਾਰ ਕਾਰਡ ਦੇਣਾ, ਜਿਹੜਾ ਨੰਬਰ ਤੁਹਾਡਾ ਮਕਾਨ ਦਾ ਮਿਲੂਗਾ ਉਹ ਤੁਹਾਡੇ ਰਜਿਸਟਰਡ ਹੋ ਜਾਊਗਾ। ਉਹ ਇੱਕ ਲਿਸਟਾਂ ਪਿੰਡਾਂ ਦੇ ਵਿੱਚੋਂ ਸਾਰੀਆਂ ਲਿਸਟਾਂ ਬਣ ਕੇ ਜਾ ਰਹੀਆਂ ਨੇ, ਕਿਹੜੇ ਬੰਦੇ ਦਾ ਮਕਾਨ ਕਿਸ ਨੰਬਰ ਤੇ ਆ ਤੇ ਉਸ ਮਕਾਨ ਦਾ ਮਾਲਕ ਕੌਣ ਆ। ਸੋ ਤੁਸੀਂ ਆਪਣਾ ਆਧਾਰ ਕਾਰਡ ਦੇ ਕੇ ਆਪਣੀ ਇੱਕ ਰਜਿਸਟਰਡ ਐਂਟਰੀ ਕਰਵਾਓ। ਉਸ ਤੋਂ ਬਾਅਦ ਅਗਲਾ ਪ੍ਰੋਸੈਸ ਇਹ ਹੋਏਗਾ।
ਸਾਰੇ ਦੋਸਤਾਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਤੁਹਾਡੇ ਬਹੁਤ ਸਾਰੇ ਸਵਾਲ ਆ ਰਹੇ ਸੀ ਵੀ ਜਿਹੜੀ ਲਾਲ ਲਕੀਰ ਵਾਲੀ ਜਗ੍ਹਾ ਜਾਂ ਮਕਾਨ ਹੈ ਜਾਂ ਘਰ ਆ, ਉਹ ਸਾਡੇ ਨਾਮ ਕਿਵੇਂ ਹੋਊਗਾ। ਸੋ ਅੱਜ ਆਪਾਂ ਉਸ ਟੌਪਿਕ ਤੇ ਗੱਲਬਾਤ ਕਰਾਂਗੇ। ਵੀਡੀਓ ਬਹੁਤ ਹੀ ਇੰਟਰਸਟਿੰਗ ਆ, ਜਾਣਕਾਰੀ ਵਾਲੀ ਆ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰੇਕ ਭੈਣ ਭਰਾ ਕੋਲ ਆਪਣੀ ਇਹ ਵੀਡੀਓ ਪਹੁੰਚੇ, ਤਾਂ ਕਿ ਉਹ ਆਪਣਾ ਮਕਾਨ, ਆਪਣੀ ਜਗ੍ਹਾ ਜਿਹੜੀ ਲਾਲ ਲਕੀਰ ਦੇ ਅੰਡਰ 'ਚ ਆ ਗਈ, ਉਹ ਨਾਮ ਦੇ ਜਿੰਨੀ ਵੀ ਜਗ੍ਹਾ ਆਉਂਦੀ ਆ ਜਾਂ ਮਕਾਨ ਆ ਜਾਂ ਘਰ ਆ, ਇਹਦਾ ਨਾਮ ਕਰਵਾਉਣ ਦੀ ਜਿਹੜੀ ਪ੍ਰਕਿਰਿਆ ਜਾਂ ਪ੍ਰੋਸੈਸ ਆ, ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕਿਆ।
ਲਾਲ ਲਕੀਰ
ਕਈ ਪੰਜਾਬ ਦੇ ਜ਼ਿਲ੍ਹਿਆਂ 'ਚ ਖਤਮ ਹੋਣ ਦੇ ਕੰਢੇ ਆ ਜਾਂ ਕਈਆਂ 'ਚ ਚੱਲ ਰਿਹਾ ਜਾਂ ਕਈਆਂ 'ਚ ਇਨ ਫਿਊਚਰ ਦੇ ਵਿੱਚ ਸ਼ੁਰੂ ਹੋਏਗਾ। ਹੁਣ ਆਪਾਂ ਅੱਜ ਗੱਲ ਕਰਾਂਗੇ ਡਿਸਟ੍ਰਿਕਟ ਪਟਿਆਲੇ ਦੇ ਕੁਝ ਪਿੰਡਾਂ ਦੀ, ਜਿੱਥੇ ਇਹ ਲਾਲ ਲਕੀਰ ਦਾ ਜਿਹੜਾ ਸਰਵੇ ਆ ਇਹ ਕੰਪਲੀਟ ਹੋ ਗਿਆ ਜਾਂ ਚੱਲ ਰਿਹਾ। ਬਹੁਤ ਸਾਰੇ ਪਿੰਡਾਂ ਦੇ ਵਿੱਚ ਗੱਲਾਂ ਉਹੀ ਨੇ ਤਿੰਨੋਂ, ਚੱਲ ਵੀ ਰਿਹਾ, ਖਤਮ ਵੀ ਹੋ ਗਿਆ ਤੇ ਹੋਏਗਾ ਵੀ। ਹੁਣ ਜਿਹੜੇ ਪਿੰਡਾਂ ਦੇ ਵਿੱਚ ਇਹ ਸਰਵੇ ਚੱਲ ਰਿਹਾ, ਜਿਹੜੀ ਚੀਜ਼, ਜਿਹੜੀ ਜਗ੍ਹਾ ਜਾਂ ਮਕਾਨ ਦੀ ਗੱਲ ਕਰੀਏ, ਮਕਾਨ ਦੀ ਗੱਲ ਕਰਦੇ ਹਾਂ, ਘਰ ਦੀ ਗੱਲ ਕਰਦੇ ਹਾਂ ਜਾਂ ਥਾਂ ਦੀ ਗੱਲ ਕਰਦੇ ਹਾਂ, ਜਿਹੜੀ ਲਾਲ ਲਕੀਰ ਵਾਲੀ ਆ, ਇਹ ਪਿਛਲੇ ਕੁਝ ਸਮੇਂ ਪਹਿਲਾਂ ਇੱਕ ਸੈਟੇਲਾਈਟ ਰਾਹੀਂ ਇੱਕ ਪਿੰਡ, ਪੂਰੇ ਪਿੰਡ ਦਾ ਨਕਸ਼ਾ ਬਣਾਇਆ ਗਿਆ ਵੀ ਕਿਹੜਾ ਮਕਾਨ ਕਿੱਥੇ ਆ, ਗਲੀਆਂ ਦੇ ਅਕੋਰਡਿੰਗ। ਉੱਪਰ ਸੈਟੇਲਾਈਟ ਰਾਹੀਂ ਤੁਸੀਂ ਵੀਡੀਓ ਦੇਖ ਵੀ ਰਹੇ ਹੋ ਸਕਰੀਨ ਤੇ, ਇੱਕ ਨਕਸ਼ਾ ਬਣਾਇਆ ਗਿਆ। ਨਕਸ਼ੇ ਦੇ ਅਕੋਰਡਿੰਗ ਇਹਨਾਂ ਨੇ ਕੀ ਕਰਿਆ, ਉਸ ਨਕਸ਼ੇ ਨੂੰ ਇੱਕ ਪੇਪਰ ਤੇ ਡਰਾ ਕੀਤਾ, ਕੱਪੜੇ ਤੇ। ਤਾਂ ਨਕਸ਼ਾ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਇਆ ਗਿਆ, ਐਪਰੀਸ਼ੀਏਟ ਵਾਲਾ ਉਹ ਕੰਮ ਹੈਗਾ ਬੰਦੇ ਦਾ। ਤਾਂ ਜਦੋਂ ਇਹਨਾਂ ਨੇ ਹੁਣ ਨਕਸ਼ਾ ਬਣਾਤਾ, ਨਕਸ਼ੇ ਬਣਾਉਣ ਤੋਂ ਬਾਅਦ ਇਹਨਾਂ ਨੇ ਪਿੰਡਾਂ 'ਚ ਅਨਾਉਂਸਮੈਂਟਾਂ ਵੀ ਕਰਵਾਤੀਆਂ ਵੀ ਭਾਈ ਜਿਨ੍ਹਾਂ ਦਾ ਮਕਾਨ ਲਾਲ ਲਕੀਰ ਦੇ ਅੰਡਰ 'ਚ ਆ ਗਿਆ, ਉਹ ਤੁਸੀਂ ਆਪਣੇ ਨਾਮ ਕਰਵਾ ਸਕਦੇ ਹੋ। ਹੁਣ ਜਿਵੇਂ ਤੁਸੀਂ ਉੱਪਰ ਦੇਖ ਰਹੇ ਹੋ, ਜਿਹੜੇ ਬੰਦੇ ਦਾ ਲਾਲ ਲਕੀਰ ਦੇ ਅੰਡਰ 'ਚ ਆ ਗਿਆ ਮਕਾਨ, ਉਹਦੇ ਵਿੱਚ ਇਹਨਾਂ ਨੇ ਇੱਕ ਨੰਬਰਿੰਗ ਕਰਤੀ, ਸੀਰੀਜ਼ ਦੇਤੀ 1 ਤੋਂ ਲੈ ਕੇ 100 ਤੱਕ, ਜਾਂ ਇਹਨਾਂ ਨੇ ਰੈਂਡਮਲੀ ਨੰਬਰ ਰੱਖਤੇ ਪਿੰਡ ਵਾਈਜ਼, ਜਿੱਦਾਂ ਦਾ ਵੀ ਉਹਨਾਂ ਦਾ ਪ੍ਰੋਸੈਸ ਹੈਗਾ ਸੀ ਉੱਦਾਂ ਦੇ ਉਹਨਾਂ ਨੇ ਨੰਬਰਿੰਗ ਦੇਤੀ ਘਰਾਂ ਨੂੰ। ਨੰਬਰਿੰਗ ਦੇ ਕੇ ਉਹਨਾਂ ਨੇ ਪਿੰਡਾਂ ਦੇ ਵਿੱਚ ਸਰਪੰਚ ਸਾਹਿਬ, ਨੰਬਰਦਾਰ ਸਾਹਿਬ ਜਾਂ ਕੋਈ ਪਿੰਡ ਦਾ ਹੋਰ ਮੋਹਤਬਰ ਬੰਦਾ, ਜਾਂ ਅਸੀਂ ਪਟਵਾਰੀ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਅੱਗੇ ਡਿਊਟੀਆਂ ਲਗਾਤੀਆਂ ਵੀ ਤੁਸੀਂ ਪਿੰਡਾਂ ਦੇ ਵਿੱਚ ਇਸ ਨਕਸ਼ੇ ਦੇ ਅਕੋਰਡਿੰਗ ਜਿਹੜੇ ਬੰਦੇ ਦਾ ਮਕਾਨ ਲਾਲ ਲਕੀਰ ਦੇ ਅੰਡਰ 'ਚ ਆ ਗਿਆ, ਮੰਨ ਲਓ ਮੇਰਾ ਮਕਾਨ ਆ, ਮੇਰਾ ਮਕਾਨ 34 ਨੰਬਰ 'ਚ ਆ ਗਿਆ, ਠੀਕ ਆ, ਲਾਲ ਲਕੀਰ ਦੇ ਅੰਡਰ 'ਚ, ਤਾਂ ਹੁਣ ਮੇਰੇ ਮਕਾਨ ਦੇ ਵਿੱਚ ਉਹ ਦੇਖਣਾ ਵੀ ਉਹ ਮੈਨੇ ਦਾ ਨਾਮ ਆਪਣੇ ਨਾਮ ਕਰਵਾਉਣਾ ਜਾਂ ਭਰਾ ਦੇ ਨਾਮ ਕਰਾਉਣਾ ਜਾਂ ਫਾਦਰ ਸਾਹਿਬ ਦੇ ਨਾਮ ਕਰਵਾਉਣਾ। ਸੋ ਜਿਹਦਾ ਨੰਬਰ ਮਕਾਨ ਤੇ ਪੈ ਗਿਆ, ਉਹ ਨੰਬਰ ਦੇ ਅਕੋਰਡਿੰਗ ਹੀ ਹੁਣ ਤੁਹਾਡਾ ਮਕਾਨ
ਤੁਹਾਡੇ ਨਾਮ ਤੇ ਹੋ ਜਾਏਗਾ। ਹੁਣ ਜਿਹੜੀ ਇਸ ਟਾਈਮ ਮੌਜੂਦਾ ਪ੍ਰਕਿਰਿਆ, ਉਹ ਪ੍ਰਕਿਰਿਆ ਇਹੀ ਹੈ ਵੀ ਜਿਹੜੇ ਵੀਰਾਂ ਦੇ ਲਾਲ ਲਕੀਰ ਦੇ ਮਕਾਨ ਨੇ ਜਾਂ ਘਰ ਨੇ ਜਾਂ ਥਾਂ ਨੇ, ਜਿਹੜੇ ਲਾਲ ਲਕੀਰ ਦੇ ਅੰਡਰ 'ਚ ਆ ਗਏ, ਤੁਹਾਨੂੰ ਨਕਸ਼ੇ 'ਚ ਇੱਕ ਨੰਬਰ ਦਿੱਤਾ ਹੋਇਆ। ਜਿਹੜਾ ਬੰਦਾ ਤੁਹਾਡੇ ਲਵੇ ਆਵੇਗਾ ਜਾਂ ਤੁਸੀਂ ਉਸ ਬੰਦੇ ਨੂੰ ਪੁੱਛ ਵੀ ਸਕਦੇ ਹੋ, ਜੇ ਤੁਸੀਂ ਸਵੇਰੇ ਸ਼ਾਮ ਜਲਦੀ ਕੰਮ ਤੇ ਚਲੇ ਜਾਂਦੇ ਹੋ, ਲੇਟ ਆਉਂਦੇ ਹੋ, ਤੁਹਾਨੂੰ ਪਤਾ ਨਹੀਂ ਲੱਗ ਰਿਹਾ, ਤੁਸੀਂ ਖੁਦ ਵੀ ਗੌਰ ਕਰਨੀ ਹੈ ਵੀ ਮੇਰਾ ਮਕਾਨ ਲਾਲ ਲਕੀਰ ਦੇ ਅੰਡਰ 'ਚ ਹੈ, ਹੁਣ ਇਹ ਨਾਮ ਕਿਵੇਂ ਕਰਵਾਵਾਂ। ਤੁਹਾਡਾ ਉਹ ਆਧਾਰ ਕਾਰਡ ਲੈਣਗੇ, ਇੱਕ ਆਧਾਰ ਕਾਰਡ ਦੀ ਫੋਟੋਕਾਪੀ ਵੀ ਲੈ ਸਕਦੇ ਨੇ, ਤੁਹਾਡਾ ਨੰਬਰ ਮੰਗਣਗੇ, ਫੋਨ ਨੰਬਰ। ਜਦੋਂ ਆਧਾਰ ਕਾਰਡ ਦੇਤਾ ਤਾਂ ਆਧਾਰ ਕਾਰਡ ਦੇ ਨੰਬਰ ਹੁੰਦਾ ਹੀ ਆ। ਸੋ ਉਹਦੇ ਅਕੋਰਡਿੰਗ ਤੁਹਾਡੇ ਲਿਸਟ ਦੇ ਮੁਤਾਬਿਕ ਤੁਹਾਡਾ ਮੰਨ ਲਓ 34 ਨੰਬਰ ਮਕਾਨ ਆ, ਇੱਥੇ ਆਧਾਰ ਕਾਰਡ ਦਾ ਨੰਬਰ ਚਾੜਿਆ ਗਿਆ, ਫੋਨ ਨੰਬਰ ਲਿਖਿਆ ਗਿਆ, ਤਾਂ ਤੁਹਾਡਾ ਨੰਬਰ ਇੱਕ ਲਿਸਟ ਦੇ ਵਿੱਚ ਪਏਗਾ ਕਿ ਹਾਂ, ਅਸੀਂ ਇਸ ਮਕਾਨ ਦਾ ਸਰਵੇ ਕਰ ਲਿਆ, ਇਹਦੇ ਇੰਨੇ ਨੰਬਰ ਘਰ ਦੇ ਲਾਲ ਲਕੀਰ ਦੇ ਅੰਡਰ ਚ ਆ ਰਹੇ ਨੇ, ਹੁਣ ਇਹ ਰਜਿਸਟਰਡ ਹੋ ਜਾਊਗਾ। ਸੋ ਹੁਣ ਜਿਵੇਂ ਆਪਾਂ ਜ਼ਮੀਨ ਦੀ ਫਰਦ ਕੱਢਦੇ ਹਾਂ, ਇਹਦੀ ਫਰਦ ਅਸੀਂ ਉਵੇਂ ਕੱਢਾਂਗੇ। ਹੁਣ ਗੱਲ ਇੱਥੇ ਰਹੀ ਫਰਦ ਕੱਢਣ ਦੀ। ਜੇਕਰ ਕਿਸੇ ਵੀਰ ਨੂੰ ਫਰਦ ਨਹੀਂ ਕੱਢਣੀ ਆਉਂਦੀ ਆਪਣੇ ਫੋਨ ਤੇ, ਲੈਪਟਾਪ ਤੇ, ਪੀਸੀ ਤੇ, ਤਾਂ ਉਹਦਾ ਅਸੀਂ ਲਿੰਕ ਵੀਡੀਓ ਵਿੱਚ ਦਿੱਤਾ ਗਿਆ, ਤਾਂ ਤੁਸੀਂ ਉੱਥੇ ਜਾ ਕੇ ਫਰਦ ਕੱਢਣੀ ਸਿੱਖ ਸਕਦੇ ਹੋ, ਜੇ ਕਿਸੇ ਵੀਰ ਨੂੰ ਫਰਦ ਕੱਢਣੀ ਨਹੀਂ ਆਉਂਦੀ ਕਿ ਸਾਡਾ ਮਕਾਨ ਲਾਲ ਲਕੀਰ ਦੇ ਅੰਡਰ ਚ ਆ ਰਿਹਾ। ਤੁਸੀਂ ਉਸ ਬੰਦੇ ਨੂੰ ਆਧਾਰ ਕਾਰਡ ਦੇਣਾ, ਜਿਹੜਾ ਨੰਬਰ ਤੁਹਾਡਾ ਮਕਾਨ ਦਾ ਮਿਲੂਗਾ ਉਹ ਤੁਹਾਡੇ ਰਜਿਸਟਰਡ ਹੋ ਜਾਊਗਾ। ਉਹ ਇੱਕ ਲਿਸਟਾਂ ਪਿੰਡਾਂ ਦੇ ਵਿੱਚੋਂ ਸਾਰੀਆਂ ਲਿਸਟਾਂ ਬਣ ਕੇ ਜਾ ਰਹੀਆਂ ਨੇ, ਕਿਹੜੇ ਬੰਦੇ ਦਾ ਮਕਾਨ ਕਿਸ ਨੰਬਰ ਤੇ ਆ ਤੇ ਉਸ ਮਕਾਨ ਦਾ ਮਾਲਕ ਕੌਣ ਆ। ਸੋ ਤੁਸੀਂ ਆਪਣਾ ਆਧਾਰ ਕਾਰਡ ਦੇ ਕੇ ਆਪਣੀ ਇੱਕ ਰਜਿਸਟਰਡ ਐਂਟਰੀ ਕਰਵਾਓ। ਉਸ ਤੋਂ ਬਾਅਦ ਅਗਲਾ ਪ੍ਰੋਸੈਸ ਇਹ ਹੋਏਗਾ ਵੀ ਇਹਦੀ ਰਜਿਸਟਰੀ ਤੁਹਾਨੂੰ ਉੱਥੇ ਜਾ ਕੇ ਕਰਵਾਉਣੀ ਪਊਗੀ ਜਾਂ ਆਟੋਮੈਟਿਕ ਉਹ ਸਿੱਧੀ ਡਾਇਰੈਕਟ ਫਰਦ ਨਿਕਲ ਆਊਗੀ। ਠੀਕ ਹੈ, ਜਿੱਦਾਂ ਦੀ ਵੀ ਕੋਈ ਅਗਲੀ ਕਾਰਵਾਈ ਹੋਈ ਡਿਪਾਰਟਮੈਂਟ ਵੱਲੋਂ, ਮਹਿਕਮੇ ਵੱਲੋਂ, ਜਾਂ ਕੋਈ ਆਪਾਂ ਨੂੰ ਹੋਰ ਜਾਣਕਾਰੀ ਮਿਲੀ। ਹੁਣ ਇਸ ਟਾਈਮ ਸਭ ਤੋਂ ਪਹਿਲਾ ਪ੍ਰੋਸੈਸ ਇਹੀ ਆ ਪਹਿਲੇ ਨੰਬਰ ਤੇ ਵੀ ਜਿਹੜੇ ਲਾਲ ਲਕੀਰ ਦੇ ਅੰਡਰ ਮਕਾਨ ਆ ਗਏ, ਉਹਦਾ ਇੱਕ ਵਾਰੀ ਨਾਮ ਰਜਿਸਟਰਡ ਕਰਾਉਣਾ ਜ਼ਰੂਰੀ ਹੈ, ਫੇਰ ਇਹ ਤੁਹਾਡੀ ਰਜਿਸਟਰੀ ਹੋਊਗੀ, ਫੇਰ ਇਹ ਤੁਹਾਡੀ ਫਰਦ ਨਿਕਲੂਗੀ। ਇਹ ਹੁਣ ਮਹਿਕਮੇ ਤੇ ਡਿਪੈਂਡ ਆ ਕਿ ਉਹ ਡਾਇਰੈਕਟ ਜਿਹੜਾ ਅਸੀਂ ਨੇ ਉਰੇ ਨਾਮ ਲਿਖਿਆ ਤਾ ਜਾਂ ਸਾਨੂੰ ਉਹਨਾਂ ਨੇ ਨੰਬਰ ਦਿੱਤਾ, ਇਹਦੇ ਅਕੋਰਡਿੰਗ ਹੀ ਸ਼ਾਇਦ ਉਹ ਇੱਕ ਰਜਿਸਟਰੀ ਆਪਣੇ ਆਪ ਕਰ ਦੇਣ ਜਾਂ ਆਪਣੇ ਆਪ ਹੀ ਸਿੱਧੀ ਉਹ ਆਪਣੀਆਂ ਫਰਦਾਂ ਤੇ ਡਾਟਾ ਚਾੜ੍ਹ ਦੇਣ। ਇਹ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਇਹਦਾ ਪ੍ਰੋਸੈਸ ਕਿਵੇਂ ਹੋਊਗਾ। ਜਿੱਦਾਂ ਦਾ ਵੀ ਆਪਾਂ ਨੂੰ ਪ੍ਰੋਸੈਸ ਪਤਾ ਲੱਗੂ ਤਾਂ ਉਹ ਵੀਡੀਓ ਆਪਾਂ ਜਲਦ ਆਪਣੇ ਚੈਨਲ ਤੇ ਸ਼ੇਅਰ ਕਰਾਂਗੇ। ਤਾਂ ਜਿਹੜੇ ਵੀਰਾਂ ਨੇ ਕਿਸੇ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਕਰੋ। ਫੇਸਬੁੱਕ ਤੇ ਪੇਜ ਆ Punjab de heere, ਇੰਸਟਾਗ੍ਰਾਮ ਤੇ ਆਈਡੀ ਆ Punjab de heere, ਤੇ ਉਹਨੂੰ ਫੋਲੋ ਕਰੋ। ਇਹ ਵੀ ਕੋਈ ਵੀ ਅਪਡੇਟ ਆਊਗੀ ਤਾਂ ਉਹ ਟਾਈਮ ਟੂ ਟਾਈਮ ਤੁਸੀਂ ਦੇਖਦੇ ਰਹੋ। ਤਾਂ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਦੀ ਜਾਣਕਾਰੀ ਕਿਵੇਂ ਲੱਗੀ। ਮਿਲਦੇ ਆਪਾਂ ਹੋਰ ਨਵੀਂ ਜਾਣਕਾਰੀ ਦੇ ਨਾਲ। ਤਾਂ ਸਾਰੇ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਧੰਨਵਾਦ। ਤਾਂ ਇੱਕ ਕਮੈਂਟ ਜਰੂਰ ਕਰਨਾ ਕਿ ਜਿੰਨੀ ਅਸੀਂ ਪਹਿਲਾਂ ਵੀ ਜਾਣਕਾਰੀ ਪਾਉਂਦੇ ਆ ਰਹੇ, ਉਹ ਜਾਣਕਾਰੀ ਨਾਲ ਤੁਹਾਡਾ ਕੋਈ ਫਾਇਦਾ ਹੋਇਆ। ਦੋਸਤੋ, ਜਿਹੜਾ ਆਪਾਂ ਨੇ ਪਲੇ ਸਟੋਰ ਤੇ ਜਾਂ ਐਪ ਸਟੋਰ ਤੇ ਇੱਕ Punjab de heere ਐਪ ਬਣਾਇਆ, ਤੁਸੀਂ ਘਰ ਬੈਠੇ ਫਰਦ ਕਿਵੇਂ ਡਾਊਨਲੋਡ ਕਰੋ, ਅਗਰ ਫਰਦ ਦੇ ਵਿੱਚ ਕੋਈ ਗਲਤੀ ਆ ਉਹਦੀ ਕਰੈਕਸ਼ਨ ਕਿਵੇਂ ਕਰਾ ਸਕਦੇ ਆ, ਵਿਰਾਸਤ ਕੀ ਆ, ਨਿਸ਼ਾਨਦੇਹੀ ਕੀ ਆ, ਤਕਸੀਮ ਕੀ ਹੁੰਦੀ ਆ, ਸਾਂਝੀ ਖੇਵਟ ਦੀ ਤਕਸੀਮ ਕਿਵੇਂ ਕਰਵਾ ਸਕਦੇ ਆ, ਇੰਤਕਾਲ ਦੀਆਂ ਕਿਸਮਾਂ ਕੀ ਨੇ। ਤੁਸੀਂ ਘਰ ਬੈਠੇ ਇਸ ਐਪ ਦੇ ਜ਼ਰੀਏ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕਰੋਗੇ। ਅਗਰ ਫੇਰ ਵੀ ਤੁਹਾਨੂੰ ਕੋਈ ਦਿੱਕਤ ਆਉਂਦੀ ਆ ਇਸ ਐਪ ਨੂੰ ਡਾਊਨਲੋਡ ਕਰਨ ਦੇ ਵਿੱਚ, ਤਾਂ 6283105702 ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ।